ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਉਂਦੇ ਆ ਜੀ ਬੇਸਣ ਦੀ ਪੰਜੀਰੀ। ਇਹ ਪੰਜੀਰੀ ਕਾਫੀ ਹੈਲਦੀ ਤੇ ਟੇਸਟੀ ਹੁੰਦੀ ਹੈ ਤੇ ਇਹਨੂੰ ਸਰਦੀਆਂ ਦੇ ਵਿੱਚ ਕਾਫੀ ਖਾਧਾ ਜਾਂਦਾ ਹੈ। ਤੇ ਇਹਦੇ ਵਿੱਚ ਪਾਉਣ ਲਈ ਮੈਂ ਕੁਝ ਡਰਾਈ ਫਰੂਟਸ ਲਏ ਨੇ, ਇਹ ਅਖਰੋਟ ਲਏ ਨੇ ਤੇ ਗੂੰਦ ਲਈ ਹੈ ਤੇ ਸੁੰਡ ਲਿਆ, ਇਹ ਮਗਜ਼ ਲਏ ਨੇ ਤੇ ਬਦਾਮ, ਕਾਜੂ ਤੇ ਖੋਪਾ ਤੇ ਬਿਲਕੁਲ ਥੋੜੀ ਜਿਹੀ ਪੰਜ ਗ੍ਰਾਮ ਕਾਲੀ ਮਿਰਚ ਲਈ ਹੈ। ਤੇ ਸੁੰਡ ਤੇ ਕਾਲੀ ਮਿਰਚ ਦਾ ਬਰੀਕ ਪਾਊਡਰ ਬਣਾਵਾਂਗੇ, ਬਾਕੀ ਸਾਰਿਆਂ ਨੂੰ ਦਰਦਰਾ ਜਿਹਾ ਪੀਸਾਂਗੇ। ਤੇ ਮਖਾਣੇ ਲਏ ਨੇ। ਆਪਣੀ ਮਰਜ਼ੀ ਮੁਤਾਬਕ ਜੋ ਵੀ ਡਰਾਈ ਫਰੂਟਸ ਪਸੰਦ ਹੋਣ ਉਹ ਪਾ ਸਕਦੇ ਹਾਂ, ਇਹਦੇ ਵਿੱਚ ਕੁਝ ਵੀ ਪਾ ਸਕਦੇ ਹਾਂ। ਇਹ ਕੜਾਹੀ ਗਰਮ ਕਰ ਲਈ ਹੈ ਜੀ। ਕੜਾਹੀ ਥੋੜ੍ਹੀ ਜਿਹੀ ਹੈਵੀ ਤਲੇ ਦੀ ਲਈ ਹੈ। ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਘਿਓ ਗਰਮ ਕਰਾਂਗੇ, ਇਹਦੇ ਵਿੱਚ ਪੂਰਾ ਘਿਓ ਨਹੀਂ ਪਾਉਂਦੇ। ਤੇ ਇਸ ਘਿਓ ਦੇ ਵਿੱਚ ਗੂੰਦ ਨੂੰ ਫਰਾਈ ਕਰਾਂਗੇ। ਘਿਓ ਗਰਮ ਹੋ ਗਿਆ ਤੇ ਗੂੰਦ ਪਾਤੀ ਵਿੱਚ। ਗੂੰਦ ਘਿਓ ਦੇ ਵਿੱਚ ਇਹ ਕਾਫੀ ਫੁੱਲ ਜਾਂਦੀ ਹੈ ਤੇ ਬਿਲਕੁਲ ਫੁੱਲ ਗਈ ਹੈ ਜੀ, ਗੂੰਦ ਫਰਾਈ ਹੋ ਗਈ। ਬਿਲਕੁਲ ਹਲਕੀ ਜਿਹੀ ਫਰਾਈ ਕਰਾਂਗੇ ਸਲੋ ਜਿਹੀ ਆਂਚ ਤੇ, ਤੇ ਇਹਨੂੰ ਬਾਹਰ ਕੱਢ ਲਿਆ। ਇਹ ਗੂੰਦ ਨੂੰ ਠੰਡਾ ਕਰਕੇ ਮੈਸ਼ ਕਰਾਂਗੇ। ਇਹ ਇਸੇ ਤਰ੍ਹਾਂ ਕਿਸੇ ਬਰਤਨ ਵਗੈਰਾ ਨਾਲ ਮੈਸ਼ ਹੋ ਜਾਂਦੀ ਹੈ। ਤੇ ਥੋੜ੍ਹੇ ਜਿਹੇ ਤੇਲ ਵਿੱਚ ਬਚੇ ਹੋਏ ਦੇ ਵਿੱਚ ਮਖਾਣੇ ਫਰਾਈ ਕਰਾਂਗੇ। ਮਖਾਣੇ ਇਸ ਤਰ੍ਹਾਂ ਹੀ ਰੋਸਟ ਹੋ ਜਾਂਦੇ ਨੇ, ਇਹਨੂੰ ਜ਼ਿਆਦਾ ਘਿਓ ਪਾਉਣ ਦੀ ਲੋੜ ਨਹੀਂ। ਬਿਲਕੁਲ ਥੋੜ੍ਹੇ ਜਿਹੇ ਘਿਓ ਨਾਲ ਇਹਨਾਂ ਨੂੰ ਗਰਮ ਗਰਮ ਜਿਹੇ ਪੀਸਾਂਗੇ ਜੀ, ਇਹ ਠੰਡੇ ਹੋ ਕੇ ਚੀੜੇ ਹੋ ਜਾਂਦੇ ਨੇ। ਤੇ ਹੁਣ ਇਹ ਬਾਕੀ ਬਚਿਆ ਘਿਓ ਵੀ ਇਹਦੇ ਵਿੱਚ ਪਾਵਾਂਗੇ, ਪੂਰਾ ਘਿਓ। ਇਹ ਇੱਕ ਕਿੱਲੋ ਘਿਓ ਲਿਆ ਸੀ ਮੈਂ, ਸਾਰਾ ਘਿਓ ਪਾਵਾਂਗੇ ਹੁਣ ਇਹਦੇ ਵਿੱਚ। ਇਹ ਘਿਓ ਦਾ ਕਲਰ ਥੋੜ੍ਹਾ ਜਿਹਾ ਪੀਲਾ ਜਿਹਾ ਇਸ ਕਰਕੇ ਹੈ, ਇਹ ਗਾਂ ਦੇ ਦੁੱਧ ਦਾ ਘਿਓ ਹੈ ਜੀ, ਇਸ ਕਰਕੇ ਪੀਲਾ ਜਿਹਾ ਲੱਗਦਾ। ਘਿਓ ਨੂੰ ਗਰਮ ਕਰਾਂਗੇ, ਗਰਮ ਕਰਕੇ ਤੇ ਹੁਣ ਇਹਦੇ ਵਿੱਚ ਬੇਸਣ ਪਾਉਂਦੇ ਹਾਂ। ਇੱਕ ਕਿੱਲੋ ਬੇਸਣ ਲਿਆ ਮੈਂ ਤੇ ਮੋਟਾ ਬੇਸਣ ਲਿਆ ਹੈਗਾ। ਇਹਦੀ ਜਗ੍ਹਾ ਕਣਕ ਦਾ ਆਟਾ ਵੀ ਪਾ ਸਕਦੇ ਹਾਂ ਜਾਂ ਅੱਧਾ ਬੇਸਣ ਅੱਧਾ ਆਟਾ ਵੀ ਪਾ ਸਕਦੇ ਹਾਂ, ਜੋ ਵੀ ਪਸੰਦ ਹੋਵੇ ਉਹ ਪਾ ਸਕਦੇ ਹਾਂ, ਪਰ ਆਪਾਂ ਬੇਸਣ ਦੀ ਪੰਜੀਰੀ ਬਣਾਵਾਂਗੇ। ਬੇਸਣ ਦੀ ਤਾਸੀਰ ਥੋੜ੍ਹੀ ਜਿਹੀ ਖੁਸ਼ਕ ਜਿਹੀ ਹੁੰਦੀ ਹੈ ਜੀ, ਇਹ ਖੁਸ਼ਕ ਜਿਹਾ ਹੁੰਦਾ, ਇਸ ਲਈ ਸਰਦੀ ਦੇ ਵਿੱਚ ਇਹ ਸਰਦੀ ਜ਼ੁਕਾਮ ਲਈ ਕਾਫੀ ਫਾਇਦੇਮੰਦ ਹੁੰਦਾ ਤੇ ਇਹਦੀ ਪੰਜੀਰੀ ਕਾਫੀ ਟੇਸਟੀ ਬਣਦੀ ਹੈ। ਬੇਸਣ ਨੂੰ ਫਰਾਈ ਕਰਦੇ ਹਾਂ ਹੁਣ। ਅਠਾਰਾਂ ਵੀਹ ਮਿੰਟ ਲੱਗ ਜਾਂਦੇ ਨੇ ਬੇਸਣ ਨੂੰ ਭੁੰਨਣ ਨੂੰ। ਲਗਾਤਾਰ ਹਿਲਾਈ ਜਾਵਾਂਗੇ ਇਹਨੂੰ, ਰੁਕਣਾ ਨਹੀਂ ਵਿੱਚ। ਇਹ ਰੁਕਣ ਨਾਲ ਬੇਸਣ ਜਲ ਜਾਊਗਾ ਜੀ। ਇਹ ਬਿਲਕੁਲ ਬੇਸਣ ਫੁੱਲ ਗਿਆ ਤੇ ਘਿਓ ਛੱਡਣਾ ਸ਼ੁਰੂ ਹੋ ਗਿਆ, ਪੱਕਦਾ ਜਾ ਰਿਹਾ ਹੈਗਾ। ਬੇਸਣ ਤਿਆਰ ਹੋ ਗਿਆ ਜੀ, ਬੇਸਣ ਭੁੰਨਿਆ ਗਿਆ। ਇਹਦੀ ਭੁੰਨਣ ਤੇ ਹਲਕੀ ਹਲਕੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੈ।
ਇਹ ਗੈਸ ਬੰਦ ਕਰਤਾ ਜੀ। ਹੁਣ ਕੜਾਹੀ ਕਾਫੀ ਗਰਮ ਹੈਗੀ, ਬਾਕੀ ਦਾ ਇਹ ਬੇਸਣ ਗਰਮ ਕੜਾਹੀ ਦੇ ਆਂਚ ਨਾਲ ਹੀ ਭੁੰਨਿਆ ਜਾਊਗਾ। ਇਹ ਗੈਸ ਤੋਂ ਨੀਚੇ ਉਤਾਰ ਲਈ ਹੈ ਤੇ ਇਹਨੂੰ ਠੰਡਾ ਕਰਾਂਗੇ। ਕਾਫੀ ਕਲਰ ਚੇਂਜ ਹੋ ਗਿਆ ਇਹ। ਕੜਾਹੀ ਦੇ ਆਂਚ ਨਾਲ ਵੀ ਇਹ ਕਾਫੀ ਭੁੰਨਿਆ ਜਾਂਦਾ। ਬਿਲਕੁਲ ਠੰਡਾ ਕਰਕੇ ਫਿਰ ਇਹਦੇ ਵਿੱਚ ਡਰਾਈ ਫਰੂਟਸ ਪਾਵਾਂਗੇ ਜੀ। ਗਰਮ ਨਾਲ ਡਰਾਈ ਫਰੂਟਸ ਜਲ ਜਾਂਦੇ ਨੇਗੇ। ਇਹ ਸਭ ਤੋਂ ਪਹਿਲਾਂ ਕਾਜੂ, ਬਦਾਮ ਵਗੈਰਾ ਹਲਕੇ ਹਲਕੇ ਜਿਹੇ ਦਰਦਰੇ ਜਿਹੇ ਪੀਸੇ ਸੀ, ਉਹ ਪਾਤੇ ਨੇ ਤੇ ਹੁਣ ਬਾਕੀ ਬਚੇ ਡਰਾਈ ਫਰੂਟਸ ਪਾਵਾਂਗੇ। ਇਹ ਮਖਾਣੇ, ਖੋਪਾ, ਸੁੰਡ ਵਗੈਰਾ ਪਾਤਾ ਤੇ ਇਹਨਾਂ ਨੂੰ ਮਿਕਸ ਕਰਾਂਗੇ। ਤੇ ਗੂੰਦ ਮੈਸ਼ ਕਰਕੇ ਪਾਤੀ ਜੀ। ਇਹ ਤਲੀ ਹੋਣ ਕਰਕੇ ਗੂੰਦ ਜੰਮ ਗਈ ਹੈ, ਘਿਓ ਜੰਮ ਗਿਆ ਠੰਡਾ ਹੋ ਕੇ, ਤੇ ਇਹਨੂੰ ਵੀ ਮਿਕਸ ਕਰਤਾ। ਤੇ ਹੁਣ ਇਹਦੇ ਵਿੱਚ ਮਿੱਠਾ ਪਾਉਣ ਦਾ ਟਾਈਮ ਆ ਗਿਆ ਜੀ। ਮਿੱਠਾ ਠੰਡਾ ਕਰਕੇ ਪਾਵਾਂਗੇ ਥੋੜ੍ਹਾ ਜਿਹਾ। ਮਿੱਠਾ ਇਹਦੇ ਵਿੱਚ ਬੂਰਾ ਖੰਡ ਜਾਂ ਦੇਸੀ ਖੰਡ ਵੀ ਪਾ ਸਕਦੇ ਹਾਂ, ਪਰ ਮੈਂ ਇਹਦੇ ਵਿੱਚ ਸ਼ੱਕਰ ਪਾਈ ਹੈ ਜੀ, ਇੱਕ ਕਿੱਲੋ ਹੀ ਸ਼ੱਕਰ ਪਾਈ ਹੈ। ਇੱਕ ਕਿੱਲੋ ਘਿਓ ਤੇ ਇੱਕ ਕਿੱਲੋ ਬੇਸਣ ਤੇ ਇੱਕ ਕਿੱਲੋ ਹੀ ਸ਼ੱਕਰ। ਇਹ ਸ਼ੱਕਰ ਛਾਣ ਕੇ ਪਾਈ ਹੈ ਜੀ ਮੈਂ, ਇਹ ਦੇਸੀ ਸ਼ੱਕਰ ਹੈ ਘੁਲਾੜ ਦੀ ਤੇ ਬਾਜ਼ਾਰ ਵਾਲੀ ਸ਼ੱਕਰ ਨਹੀਂ ਹੈਗੀ ਜੀ। ਜਿਹਨੂੰ ਖੰਡ ਪਸੰਦ ਹੋਵੇ ਉਹ ਖੰਡ ਵੀ ਪਾ ਸਕਦੇ ਹਾਂ ਜੀ ਇਹਦੇ ਵਿੱਚ, ਬੂਰਾ ਜਾਂ ਦੇਸੀ ਖੰਡ ਪਾ ਸਕਦੇ ਹਾਂ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਸ਼ੱਕਰ ਨਾਲ ਵੀ ਇਹਦਾ ਕਾਫੀ ਟੇਸਟ ਆ ਜਾਂਦਾ ਜੀ। ਪੰਜੀਰੀ ਬਣ ਕੇ ਤਿਆਰ ਹੋ ਗਈ ਹੈ ਜੀ। ਇਹਨੂੰ ਚਾਹ ਨਾਲ, ਦੁੱਧ ਨਾਲ, ਜਿਸ ਵੀ ਚੀਜ਼ ਨਾਲ ਦਿਲ ਕਰਦਾ ਜੀ ਖਾ ਸਕਦੇ ਹਾਂ। ਵੀਡੀਓ ਵੇਖਣ ਲਈ ਧੰਨਵਾਦ ਜੀ।